ਜਦੋਂ ਕੰਨ ਮਈ ਦਾ ਰਹਿਣ ਵਾਲਾ ਨਾਮ ਸੀ ਤੀਰਥ ਅੰਮ੍ਰਿਤਸਰ ਵਿਖੇ ਆਉਂਦਾ ਹੈ ਇੱਥੇ ਰਾਤ ਪੈ ਜਾਂਦੀ ਹੈ ਕਿੰਦਾ ਚਲੋ ਜੋ ਗੁਰਨਾਨਕ ਜੀ ਦਾ ਘਰ ਹੈ ਉੱਥੇ ਚੱਲਦੇ ਹਾਂ ਇਹ ਹਰਮੰਦਰ ਸਾਹਿਬ ਆ ਜਾਂਦਾ ਜੀ ਇਹ ਤੀਰਥ ਨਾਲ ਇਹਦੇ ਸੰਗੀ ਸਾਥੀ ਨੇ ਇਹ ਸਖੀ ਸਰਵਰ ਦਾ ਵੱਡਾ ਪ੍ਰਚਾਰਕ ਹੈ ਹੱਥ ਵਿੱਚ ਇਹਨੇ ਖੁੰਡੀ ਵਲੀ ਹੋਈ ਹੈ ਇਹ ਜਦੋਂ ਇੱਥੇ ਪਹੁੰਚਦਾ ਹੈ ਹਰਮੰਦਰ ਸਾਹਿਬ ਕੀ ਵੇਖਦਾ ਹੈ ਸਿੱਖਾਂ ਦੇ ਚਿਹਰੇ ਹੱਸੂ ਹੱਸੂ ਬੇ ਕਰਦੇ ਨੇ ਸਿੱਖ ਭਜ ਭਜ ਕੇ ਸੇਵਾ ਕਰਦੇ ਨੇ ਕੋਈ ਸਿੱਖ ਬਾਣੀ ਪਿਆ پڑھਦਾ ਹੈ ਕੋਈ ਸਿੱਖ ਸੇਵਾ ਪਿਆ ਕਰਦਾ ਹੈ ਤੇ ਇਹ ਕਿਸੇ ਸਿੱਖ ਨੂੰ ਪੁੱਛਦਾ ਕਹਿੰਦਾ ਜੀ ਇਸ ਘਰ ਦੇ ਗੁਰੂ ਜੀ ਕੌਣ ਨੇ ਤੇ ਉਹ ਸਿੱਖ ਪਤਾ ਕੀ ਕਹਿੰਦਾ ਜਿਹਨੂੰ ਪੁੱਛਿਆ ਕਹਿੰਦਾ ਭਲਿਆ ਕਾਬਲ ਤੋਂ ਸੰਗਤ ਆਈ ਆ ਉਹ ਸਾਹਮਣੇ ਜੋ ਸਿੱਖਾਂ ਦੇ ਜੋੜਿਆਂ 'ਚ ਬੈਠ ਕੇ ਸਿੱਖਾਂ ਦੇ ਜੋੜੇ ਆਪਣੇ ਹਜੂਰੀਏ ਨਾਲ ਸਾਪਾਏ ਕਰਦੇ ਨੇ ਨਾ ਫੋੜ ਕੋਈ ਨਹੀਂ ਉਹ ਧੰਗੁਰ ਗੁਰਦੰਦੇ ਪਿਤਾ ਜੀ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਤੁਹਾਡਾ ਭਲਾ ਹੋ ਜੇ ਹੋਣ ਗੁਰਨਾਣ ਸਿੰਘ ਦੇ ਘਰ ਦੇ ਮਾਲਕ ਪੰਜਵੀਂ ਜੋਤ ਸਤਗੁਰ ਜੀ ਦੀ ਆਪ ਧੰਗੁਰ ਗੁਰਦੰਦੇ ਪਰਮੇਸ਼ਰ ਦਾ ਸਰੂਪ ਨੇ ਪੰਨ ਮਥਰਾ ਕੁਛ ਭੇਦ ਨਹੀਂ ਗੁਰੂ ਅਰਜਨ ਪਤਾ ਘਰ ਪਰਮੇਸ਼ਰ ਦਾ ਸਰੂਪ ਨੇ ਆਪ ਤੇ ਸੰਤਨ ਦੇ ਜੋੜੇ ਦੇ ਬੈਠ ਕੇ ਸੰਤਨ ਜੁਰੇ ਸਾਹਿਬ ਕਰਨ ਆਪਣੇ ਹਜੂਰੀਏ ਦੇ ਨਾਲ ਫਿਰ ਐਸੀ ਦਿਲ ਤੇ ਸਾੜ ਲੱਗੀ ਗੁਰਮੁਖੋ ਗੁਰੂ ਅਰਜਨ ਦੇ ਪਤਾ ਦੀ ਸ਼ਰਨ ਵਿੱਚ ਜਾਂਦੇ ਨੇ ਅੱਖ ਲਗੇ ਸਤਿਗੁਰੂ ਜੀ ਮੈਨੂੰ ਵੀ ਆਪਣਾ ਸਿੱਖ ਬਣਾ ਲਓ ਤੇ ਗੁਰੂ ਅਰਜਨ ਦੇ ਪਤਾ ਕੀ ਕਹਿੰਦੇ ਕਹਿੰਦੇ ਉਹ ਤੀਰਥਿਆ ਸਿੱਖੀ ਤੇ ਸਿੱਖੀ ਕਦੀ ਨਹੀਂ ਟਿਕਦੀ ਹੁੰਦਿਆਂਦੇਓ ਕੀ ਆਖਿਆ ਇਹਦੀ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ ਤੁਸੀਂ ਕਬਰਾਂ ਨਾਲ ਜੁੜੇ ਹੋ ਲੋਕਾਂ ਨੂੰ ਕਬਰਾਂ ਦੇ ਨਾਲ ਜੋੜਦੇ ਹੋ ਪਰ ਇੱਥੇ ਤਾਂ ਗੱਲ ਇੱਕ ਦੀ ਹੈ ਗੁਰੂ ਨਾਨਕ ਜੀ ਦੇ ਬਾਣੀ ਵੀ ਇੱਕ ਤੋਂ ਸ਼ੁਰੂ ਕੀਤੀ ਹੈ ਇੱਕ ਓੰਕਾਰ ਇੱਥੇ ਤਾਂ ਇਹ ਪੜਾਇਆ ਜਾਂਦਾ ਹੈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਇੱਥੇ ਤਾਂ ਇਹ ਆਵਾਜ਼ ਆਉਂਦੀ ਹੈ ਦਗਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ ਦਿਨ ਦੇ ਟੋਟ ਨਾ ਆਵਈ ਅਗਨਤ ਭਰੇ ਪੰਡਾਰ ਇੱਥੇ ਤਾਂ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ ਕਿਹੜੀ ਪੜੋ ਪਿਆਰ ਚ ਇੱਕੋ ਹੈ ਭਾਈ ਇੱਕੋ ਹੈ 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 ਇੱਕੋ ਹੈ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ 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 ਏਕੋ ਹੈ ਸਤਗੁਰੂ ਜੀ ਕਹਿੰਦੇ ਇੱਥੋਂ ਇਹ ਆਵਾਜ਼ ਆਉਂਦੀ ਹੈ ਇੱਕ ਪਿਤਾ ਇੱਕ ਸਕੇ ਹਮਾਰਿਕ ਇਤੂ ਦਾ ਬਾਣੀ ਜੋ ਇਹ ਆਵਾਜ਼ ਆਉਂਦੀ ਹੈ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਹੀਂ ਕੋਈ ਇਤਨਾ ਇਹ ਆਵਾਜ਼ ਆਉਂਦੀ ਹੈ ਗੁਰਮੁਖੋ ਜਦੋਂ ਸਤਿਗੁਰ ਨੇ ਬਾਣੀ ਦੇ ਤੀਰ ਮਾਰੇ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਕਬੀਰ ਸਤਿਗੁਰੂ ਸੂਰਮੇ ਬਾਹਾ ਬਾਣ ਜੋ ਇੱਕ ਲਗਤ ਹੀ ਪੁਏ ਗਿਰ ਪੜਿਆ ਬੜਾ ਕਰੇਜੇ ਸਤਿਗੁਰ ਜੀ ਮੈਨੂੰ ਆਪਣਾ ਸਿੱਖ ਬਣਾ ਲਓ ਫਿਰ ਐਸੀ ਸਿੱਖੀ ਕਮਾਈ ਇਹੋ ਹੀ ਤੀਰਥਾ ਭਾਈ ਮੰਜ ਬਣ ਗਿਆ ਮੈਂ ਕੋਈ ਇਤਿਹਾਸ ਕੋਈ ਸਾਖੀ ਨਹੀਂ ਫਿਰ ਐਡੀ ਸੇਵਾ ਕੀਤੀ ਐਡੀ ਸੇਵਾ ਕੀਤੀ ਇੱਕ ਦਿਨ ਸਤਗੁਰੂ ਜੀ ਭਾਈ ਮੰਜ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਆਖ ਲਗੇ ਭਾਈ ਮੰਜ ਆ ਤੈਨੂੰ ਅੱਜ ਮੈਂ ਆਪਣੇ ਗਲ ਦੇ ਨਾਲ ਲਾ ਕੇ ਗੁਰਨਾਨਕ ਜੀ ਦੇ ਘਰੋਂ ਬਖਸ਼ਿਸ਼ ਦਵਾ ਕਿਹੜੀ ਬਖਸ਼ ਦਿੱਤੀ ਅੱਖ ਲਗੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮੰਜ ਪਿਆਰਾ ਗੁਰੂ ਕੋ ਗੁਰਮੰਜ ਪਿਆਰਾ ਮੰਜ ਗੁਰੂ ਕਾ ਬਹੁਤਾ ਜਗ ਲੰਗਨ ਹਾਰਾ ਉਹ ਭਾਈ ਮੰਜ ਅੱਜ ਤੂੰ ਇਸ ਅਵਸਥਾ ਤੇ ਪਹੁੰਚ ਗਿਆ ਆਪ ਮੁਕਤ ਮੁਕਤ ਕਰੇ ਸੰਸਾਰ ਤੂੰ ਵੀ ਮੁਕਤ ਹੋ ਗਿਆ ਜੋ ਤੇਰੇ ਨਾਲ ਰਲ ਕੇ ਨਾਮ ਜਪਣਗੇ ਉਹ ਵੀ ਮੁਕਤ ਹੋ ਜਾਣਗੇ ਭਾਈ ਗੁਰਦਾਸ ਜੀ ਕਹਿੰਦੇ ਮੰਜ ਪੰਨੂ ਪੜਵਾਨ ਹੈ ਗੁਰੂ ਅਰਜਨ ਦੇ ਜੀ ਅੱਖ ਲਗੇ ਉਹ ਭਾਈ ਮੰਜ ਅੱਜ ਤੂੰ ਗੁਰੂ ਨਾਨਕ ਜੀ ਦੇ ਘਰ ਪਰਵਾਨ ਹੋ ਗਿਆ ਤੂੰ ਪਰਵਾਨ ਹੋ ਗਿਆ ਮੰਜ ਪੰਨੂ ਪਰਵਾਨ ਹੈ